ਸਤਿ ਸ਼੍ਰੀ ਅਕਾਲ ਜੀ, welcome ਹੈ ਤੁਹਾਡਾ ਮਨੀ ਅਰੋੜਾ YouTube channel ਤੇ। I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਆਪਣੇ ਕੋਲ ਪਹੁੰਚੇ ਸੀ ਸਰਬਜੀਤ ਸਿੰਘ ਲੰਬੜਦਾਰ ਭਾਜੀ। ਪਿੰਡ ਭਾਈ ਦਾ ਹੈਗਾ ਲੜੋਈ, ਭੌਪਰ ਦੇ ਕੋਲ ਪੈਂਦਾ ਇਹ, ਠੀਕ ਹੈ ਜੀ, ਤੇ ਜ਼ਿਲ੍ਹਾ ਜਲੰਧਰ ਆ। ਤੇ ਭਾਜੀ ਆਪਣੇ ਕੋਲ ਸਪੈਸ਼ਲ ਮੁੱਛਾਂ ਦਾ ਕੰਮ ਹੀ ਕਰਵਾਉਣ ਗਏ ਸੀ, ਕਿਉਂਕਿ ਭਾਈ ਦੇ ਘਰੇ ਹੈਗਾ ਵਿਆਹ, ਤੇ ਵਿਆਹ ਦੇ ਵਿੱਚ ਬਾਪੂ ਦੀਆਂ ਮੁੱਛਾਂ ਨਾ ਖੜੀਆਂ ਹੋਣ ਤਾਂ ਗੱਲ ਨਹੀਂ ਬਣਦੀ। ਜਿਹੜੇ ਵੀਰ ਚੈਨਲ ਤੇ ਨਵੇਂ ਆ, ਪਹਿਲਾਂ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ ਅਤੇ ਬੈਲ ਆਈਕਨ ਨੂੰ ਕਰ ਲੈਣ ਕਲਿੱਕ, ਤਾਂ ਕਿ ਆਉਣ ਵਾਲੀ ਲੇਟੈਸਟ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਤੇ ਜਿਹੜੇ ਵੀਰਾਂ ਨੇ ਮੁੱਛਾਂ ਕਰਵਾਉਣੀਆਂ ਹੁੰਦੀਆਂ ਜਾਂ ਦਾੜ੍ਹੀ ਦਾ ਕਰਲ ਪਵਾਉਣੇ ਹੁੰਦੇ, ਮਤਲਬ ਕੁੰਡਲ ਪਵਾਉਣੇ ਹੁੰਦੇ, ਆਉਣ ਤੋਂ ਪਹਿਲਾਂ ਇੱਕ ਵਾਰ ਕਾਲ ਜ਼ਰੂਰ ਕਰ ਲਿਆ ਕਰਨ, ਕਿਉਂਕਿ ਇਹ ਕੰਮ ਨੂੰ ਟਾਈਮ ਲੱਗ ਜਾਂਦਾ। ਤੇ ਨੰਬਰ ਹੈਗਾ ਨੌਂ ਅੱਠ ਇੱਕ ਚਾਰ ਜ਼ੀਰੋ ਜ਼ੀਰੋ ਸੱਤ ਤਿੰਨ ਤਿੰਨ ਤਿੰਨ। ਭਾਈ ਦੇ ਆਪਾਂ ਮੁੱਛਾਂ ਖੋਲ੍ਹ ਚੁੱਕੇ ਆ, ਚੈੱਕ ਕਰ ਸਕਦੇ ਆ, ਤੇ ਭਾਈ ਦੀ ਜ਼ੁਬਾਨ ਤੇ ਸੁਣਦੇ ਆ ਫੀਡਬੈਕ। ਕਰੋ ਚੈੱਕ। ਭਾਈ, ਕਿੱਦਾਂ ਦਾ ਕੰਮ ਹੋਇਆ ਮੁੱਛਾਂ ਦਾ?
ਕੰਮ ਬਹੁਤ ਵਧੀਆ ਹੈ। ਪਹਿਲਾਂ ਤਾਂ ਕਿਸੇ ਪ- ਖੜੀਆਂ ਨਹੀਂ ਹੁੰਦੀਆਂ ਸੀ, ਹੁਣ ਐਨ ਪੂਰੀਆਂ ਗੋਲ ਬਣ ਗਈਆਂ।
ਤਸੱਲੀ ਆ?
ਜਿੱਦਾਂ ਦੇ ਚਾਹੁੰਦੇ ਉਦਾਂ ਦੀਆਂ ਹੋਈਆਂ, ਬਹੁਤ ਵਧੀਆ ਬਣੀਆਂ।
ਆ ਬਿਨਾਂ ਭਾਜੀ ਕੁਛ ਲਾਇਆ, ਠੀਕ ਹੈ ਜਨਾਬ?
ਬਿਲਕੁਲ ਬਿਲਕੁਲ, ਬਹੁਤ ਵਧੀਆ ਬਣਿਆ।
ਬਾ ਮਿਹਰਬਾਨੀ ਭਾਜੀ। ਪਹੁੰਚੇ ਕਿੱਦਾਂ ਜੀ ਤੁਸੀਂ?
ਪਹੁੰਚੇ ਬਾਰ ਮੋਢੀ ਆ, ਭੂਪ ਦੇ ਨਾਲ ਹੀ ਸਾਡਾ ਪਿੰਡ ਆ।
ਚਲੋ ਠੀਕ ਆ ਭਾਜੀ, ਧੰਨਵਾਦ ਜੀ।
ਗੱਡੀ 'ਚ ਆਏ।
ਮਿਹਰਬਾਨੀ।
ਠੀਕ ਹੈ ਜੀ, ਓਕੇ।
ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thanks for watching.